ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਜ਼ਿਕਰ ਕਰਾਂਗੇ ਕਿ ਪੰਜਾਬੀ ਭਾਸ਼ਾ ਪ੍ਰਤੀ ਸਕੂਲਾਂ ਵਿੱਚ ਤੇ ਵਿਦਿਆਰਥੀਆਂ ਦੁਆਰਾ ਅਪਣਾਈ ਬੇਰੁਖੀ ਦੇ ਕਿੰਨੇ ਗੰਭੀਰ ਨਤੀਜੇ ਨਿਕਲੇ ਹਨ ਤੇ English ਮੀਡੀਅਮ ਪ੍ਰਾਈਵੇਟ ਸਕੂਲਾਂ ਦਾ ਇਸ ਵਿੱਚ ਕੀ ਰੋਲ ਹੈ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਦੋਂ ਮਾਰਚ 2022 ਵਿੱਚ ਪੰਜਾਬ ਵਿੱਚ ਭਗਵੰਤ ਮਾਨ ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੋਂਦ ਵਿੱਚ ਆਈ ਸੀ, ਤਾਂ ਸਰਵਿਸ ਰੂਲਾਂ ਵਿੱਚ ਇੱਕ ਵੱਡੀ ਤਬਦੀਲੀ ਕੀਤੀ ਗਈ ਕਿ ਪੰਜਾਬ ਵਿੱਚ ਗਰੁੱਪ ਸੀ ਤੇ ਡੀ ਦੀਆਂ ਸਾਰੀਆਂ ਨੌਕਰੀਆਂ ਲਈ ਪੰਜਾਬੀ ਵਿਸ਼ੇ ਦਾ ਕੁਆਲੀਫਾਇੰਗ ਨੇਚਰ ਦਾ ਇੱਕ ਟੈਸਟ ਲਿਆ ਜਾਇਆ ਕਰੇਗਾ, ਜਿਸ ਵਿੱਚ ਪਾਸ ਹੋਣ ਲਈ 50% ਅੰਕ ਲੈਣੇ ਲਾਜ਼ਮੀ ਹੋਣਗੇ। ਇਸ ਨਵੇਂ ਰੂਲ ਦੇ ਪਾਸ ਹੋਣ ਨਾਲ ਪਟਵਾਰੀ ਟੈਸਟ, ਕਲੈਰੀਕਲ ਟੈਸਟ ਤੇ ਵੱਖ-ਵੱਖ ਮਹਿਕਮਿਆਂ ਵਿੱਚ ਹੋਰ ਬਹੁਤ ਸਾਰੀਆਂ ਸਰਕਾਰੀ ਨੌਕਰੀਆਂ ਲਈ ਲਈ ਜਾਂਦੇ ਟੈਸਟਾਂ ਦੇ ਨਾਲ ਪੰਜਾਬੀ ਵਿਸ਼ੇ ਦੀ ਪ੍ਰੀਖਿਆ ਵੀ ਕੰਡਕਟ ਕਰਵਾਈ ਜਾਣ ਲੱਗੀ। ਇਹਦਾ ਨਤੀਜਾ ਇਹ ਨਿਕਲਿਆ ਕਿ ਕਈ ਉਮੀਦਵਾਰ ਅਜਿਹੇ ਵੀ ਸਨ ਜਿਹੜੇ ਕਿ ਮੈਰਿਟ ਲਿਸਟ ਬਣਾਉਣ ਲਈ ਲਏ ਜਾਂਦੇ ਟੈਸਟ ਵਿੱਚ ਤਾਂ ਬਹੁਤ ਹੀ ਅੱਛੇ ਅੰਕ ਲੈਣ ਵਿੱਚ ਕਾਮਯਾਬ ਹੋ ਗਏ ਸਨ, ਪਰੰਤੂ ਪੰਜਾਬੀ ਦੇ ਕੁਆਲੀਫਾਇੰਗ ਟੈਸਟ ਵਿੱਚ 50% ਅੰਕ ਲੈਣ ਤੋਂ ਖੁੰਝ ਗਏ ਸਨ, ਜਿਸ ਕਾਰਨ ਉਹ ਸਖਤ ਮਿਹਨਤ ਕਰਨ ਦੇ ਬਾਵਜੂਦ ਵੀ ਨੌਕਰੀ ਤੋਂ ਹੱਥ ਧੋ ਬੈਠੇ ਸਨ। ਅਜਿਹਾ ਹੀ ਵਰਤਾਰਾ ETT 5994 ਦੇ ਪੰਜਾਬੀ ਪੇਪਰ A ਵਿੱਚ ਵੀ ਦੇਖਣ ਨੂੰ ਮਿਲਿਆ, ਜਦੋਂ ਪਹਿਲੀ ਵਾਰ ਲਏ ਗਏ ਇਸ ਟੈਸਟ ਵਿੱਚ ਲਗਭਗ 5500 ਉਮੀਦਵਾਰ 50% ਅੰਕ ਨਾ ਲੈ ਸਕਣ ਕਾਰਨ ਡਿਸਕੁਆਲੀਫਾਈ ਹੋ ਗਏ ਸਨ। ਪਰੰਤੂ ਬਾਅਦ ਵਿੱਚ ਮਾਣਯੋਗ Punjab and Haryana High Court ਦੇ ਹੁਕਮਾਂ ਨਾਲ ਪੰਜਾਬੀ ਪੇਪਰ A ਦੇ ਦੁਬਾਰਾ 28 ਜੁਲਾਈ 2024 ਨੂੰ ਕੰਡਕਟ ਹੋਏ ਪੇਪਰ ਵਿੱਚੋਂ ਜ਼ਿਆਦਾਤਰ ਕੈਂਡੀਡੇਟਸ ਪਾਸ ਹੋ ਗਏ ਸਨ ਤੇ ਸਿਰਫ ਲਗਭਗ 500 ਕੈਂਡੀਡੇਟ ਹੀ ਅਜਿਹੇ ਸਨ ਜਿਹੜੇ ਕਿ 50% ਅੰਕ ਨਾ ਲੈ ਸਕੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਪੰਜਾਬ ਦੇ ਵਿਦਿਆਰਥੀਆਂ ਦੀ ਮਾਂ ਬੋਲੀ ਪੰਜਾਬੀ ਹੋਣ ਦੇ ਬਾਵਜੂਦ ਵੀ ਇੰਨੀ ਵੱਡੀ ਗਿਣਤੀ ਵਿੱਚ ਪੰਜਾਬੀ ਪੇਪਰ ਦੇ ਕੁਆਲੀਫਾਇੰਗ ਨੇਚਰ ਦੇ ਟੈਸਟ ਵਿੱਚ ਅਸਫਲ ਕਿਉਂ ਹੋ ਰਹੇ ਹਨ? ਇਸ ਨੂੰ ਸਮਝਣ ਲਈ ਸਾਨੂੰ ਪੰਜਾਬ ਵਿੱਚ 3-4 ਦਹਾਕੇ ਪਹਿਲਾਂ ਸਿੱਖਿਆ ਦੇ ਖੇਤਰ ਵਿੱਚ ਆਏ ਇੱਕ ਜ਼ਬਰਦਸਤ ਬਦਲਾਅ ਦੇ ਨਵੇਂ ਟ੍ਰੈਂਡ ਨੂੰ ਸਮਝਣਾ ਪਵੇਗਾ, ਤੇ ਉਹ ਨਵਾਂ ਬਦਲਾਅ ਸੀ English ਮੀਡੀਅਮ ਪ੍ਰਾਈਵੇਟ ਸਕੂਲਾਂ ਦੀ ਵੱਡੀ ਗਿਣਤੀ ਵਿੱਚ ਸਿੱਖਿਆ ਦੇ ਖੇਤਰ ਵਿੱਚ ਐਂਟਰੀ। ਦਰਅਸਲ ਕੇਰਲਾ ਵਰਗੀਆਂ 100% ਸਾਖਰਤਾ ਪ੍ਰਾਪਤ ਸਟੇਟਾਂ ਦੇ ਕੁਝ ਲੋਕਾਂ ਨੇ ਪੰਜਾਬ ਵਿੱਚ ਆ ਕੇ ਕਨਵੈਂਟ ਸਕੂਲ ਤੇ English ਮੀਡੀਅਮ ਪ੍ਰਾਈਵੇਟ ਸਕੂਲ ਸਥਾਪਿਤ ਕੀਤੇ, ਜਿੱਥੇ ਉਹਨਾਂ ਨੇ ਇਹ ਪ੍ਰਚਾਰ ਕੀਤਾ ਕਿ ਆਉਣ ਵਾਲੇ ਸਮੇਂ ਵਿੱਚ English ਲੈਂਗੁਏਜ ਦਾ ਬਹੁਤ ਪ੍ਰਭਾਵ ਵਧੇਗਾ ਤੇ English ਤੋਂ ਵਾਂਝੇ ਬੱਚਿਆਂ ਨੂੰ ਭਵਿੱਖ ਵਿੱਚ ਕੋਈ ਨੌਕਰੀ ਨਹੀਂ ਮਿਲੇਗੀ ਤੇ ਨਾ ਹੀ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਵਰਗੇ ਧਨਾਢ ਦੇਸ਼ਾਂ ਵਿੱਚ ਐਂਟਰੀ ਹੋਵੇਗੀ। ਇਸ ਲਈ ਨਰਸਰੀ ਕਲਾਸ ਤੋਂ ਬੱਚਿਆਂ ਨੂੰ English ਸਿੱਖਣੀ ਬਹੁਤ ਫਾਇਦੇਮੰਦ ਰਹੇਗੀ। ਅਜਿਹੇ English ਮੀਡੀਅਮ ਸਕੂਲਾਂ ਵਿੱਚ ਆਪਣੇ ਬੱਚਿਆਂ ਨੂੰ ਮੁੱਢਲੀ ਸਿੱਖਿਆ English ਲੈਂਗੁਏਜ ਰਾਹੀਂ ਦਿਵਾਉਣ ਲਈ ਪੇਰੈਂਟਸ ਵਿੱਚ ਇੱਕ ਹੋੜ ਹੀ ਲੱਗ ਗਈ ਤੇ ਬੱਚਿਆਂ ਦੇ ਪੇਰੈਂਟਸ ਮਹਿੰਗੀਆਂ ਫੀਸਾਂ ਵਾਲੇ ਅਜਿਹੇ ਸਕੂਲਾਂ ਵਿੱਚ ਆਪਣੇ ਬੱਚਿਆਂ ਨੂੰ ਦਾਖਲਾ ਦਿਵਾਉਣ ਲਈ ਤਰਲੋ ਮੱਛੀ ਹੋਣ ਲੱਗੇ। ਇੰਨਾ ਭਰਵਾਂ ਹੁੰਗਾਰਾ ਪੰਜਾਬ ਦੇ ਲੋਕਾਂ ਤੇ ਬੱਚਿਆਂ ਦੇ ਪੇਰੈਂਟਸ ਵੱਲੋਂ ਮਿਲਣ ਤੇ ਕੁਝ ਪ੍ਰਾਈਵੇਟ ਸਕੂਲਾਂ ਦੀ ਮੈਨੇਜਮੈਂਟ ਨੇ ਸਕੂਲ ਵਿੱਚ ਪੰਜਾਬੀ ਬੋਲਣ ਤੇ ਬੈਨ ਹੀ ਲਗਾ ਦਿੱਤਾ ਤੇ ਜੇਕਰ ਕੋਈ ਵਿਦਿਆਰਥੀ ਰਿਸੈਸ ਵਿੱਚ ਵੀ ਪੰਜਾਬੀ ਬੋਲਦਾ ਫੜਿਆ ਜਾਂਦਾ ਸੀ ਤਾਂ ਉਸ ਨੂੰ ਕਥਿਤ ਤੌਰ ਤੇ ਭਾਰੀ ਫਾਈਨ ਲਗਾ ਦਿੱਤਾ ਜਾਂਦਾ, ਜਿਸ ਨੂੰ ਅਦਾ ਕਰਨ ਲਈ ਪੇਰੈਂਟਸ ਨੂੰ ਮਜਬੂਰ ਹੋਣਾ ਪੈਂਦਾ ਸੀ। ਜੇਕਰ ਕਿਸੇ ਲੈਸਨ ਜਾਂ ਫਿਰ ਪੋਇਮ ਨੂੰ ਸਮਝਾਉਣ ਲਈ ਲੋਕਲ ਭਾਸ਼ਾ ਵਿੱਚ ਮਜਬੂਰੀ ਵਸ ਲੋੜ ਪੈਂਦੀ ਵੀ ਸੀ ਤਾਂ ਟੀਚਰਾਂ ਨੂੰ ਹਿੰਦੀ ਭਾਸ਼ਾ ਵਿੱਚ ਹੀ ਐਕਸਪਲੇਨ ਕਰਨ ਲਈ ਕਿਹਾ ਜਾਂਦਾ ਸੀ। ਭਾਵ ਕਿ ਇੱਥੇ ਵੀ ਪੰਜਾਬੀ ਬੋਲਣ ਤੇ ਬੰਦਿਸ਼ ਹੀ ਲੱਗੀ ਰਹਿੰਦੀ ਸੀ। ਗੌਰ ਮਤਲਬ ਹੈ ਕਿ ਅਜਿਹੇ ਸਕੂਲਾਂ ਵਿੱਚ ਪੰਜਾਬੀ ਨੂੰ ਇੱਕ ਵਿਸ਼ੇ ਦੇ ਤੌਰ ਤੇ ਪੜ੍ਹਾਇਆ ਤਾਂ ਜਾਂਦਾ ਸੀ ਤੇ ਉਹ ਵੀ ਸਿਰਫ ਪ੍ਰੀਖਿਆ ਪਾਸ ਕਰਨ ਲਈ ਹੀ, ਮਜਬੂਰੀ ਵਸ ਹੀ ਪੜ੍ਹਾਇਆ ਜਾਂਦਾ ਸੀ। ਨਤੀਜਾ ਇਹ ਨਿਕਲਿਆ ਕਿ ਪੰਜਾਬ ਦੇ ਵਿਦਿਆਰਥੀ ਆਪਣੀ ਮਾਤ ਭਾਸ਼ਾ ਪੰਜਾਬੀ ਤੋਂ ਦੂਰ ਹੁੰਦੇ ਚਲੇ ਗਏ ਤੇ ਇਸ ਦੇ ਡੂੰਘੇ ਅਧਿਐਨ ਤੋਂ ਬੁਰੀ ਤਰ੍ਹਾਂ ਵਾਂਝੇ ਰਹਿ ਗਏ। ਇਹੀ ਕਾਰਨ ਹੈ ਕਿ ਅੱਜ ਵੀ ਅਜਿਹੇ English ਮੀਡੀਅਮ ਸਕੂਲਾਂ ਦੇ ਸਟੂਡੈਂਟਸ ਨੂੰ ਨਾ ਤਾਂ ਸ਼ੁੱਧ ਪੰਜਾਬੀ ਲਿਖਣੀ ਹੀ ਆਉਂਦੀ ਹੈ ਤੇ ਨਾ ਹੀ ਇਸ ਦੀ ਵਿਆਕਰਨ ਦਾ ਡੂੰਘਾ ਗਿਆਨ ਹੈ। ਸਾਈਕੋਲੋਜੀਕਲੀ ਵੀ ਵਿਦਿਆਰਥੀਆਂ ਦੀ English ਲੈਂਗੁਏਜ ਵੱਲ ਖਿੱਚ ਕੁਝ ਜ਼ਿਆਦਾ ਹੀ ਵੱਧ ਰਹੀ ਹੈ ਤੇ ਪੰਜਾਬੀ ਭਾਸ਼ਾ ਵੱਲੋਂ ਉਹਨਾਂ ਨੇ ਕਾਫੀ ਹੱਦ ਤੱਕ ਮੁੱਖ ਮੋੜ ਲਿਆ ਲੱਗਦਾ ਹੈ। ਅਮਰੀਕਾ, ਕੈਨੇਡਾ, ਆਸਟ੍ਰੇਲੀਆ ਤੇ ਇੰਗਲੈਂਡ ਵਰਗੇ ਦੇਸ਼ਾਂ ਵਿੱਚ ਸਟੱਡੀ ਬੇਸ ਤੇ ਦਾਖਲ ਹੋਣ ਲਈ ਪੰਜਾਬ ਵਿੱਚ ਖੁੰਬਾਂ ਵਾਂਗ ਉੱਗੇ IELTS ਸੈਂਟਰਾਂ ਨੇ ਤਾਂ ਪੰਜਾਬੀ ਵਿਦਿਆਰਥੀਆਂ ਨੂੰ ਪੰਜਾਬੀ ਭਾਸ਼ਾ ਤੋਂ ਕੋਹਾਂ ਦੂਰ ਕਰ ਦਿੱਤਾ ਹੈ। ਇਸ ਦਾ ਨਤੀਜਾ ਅੱਜ ਵੀ ਦੇਖਣ ਨੂੰ ਮਿਲ ਰਿਹਾ ਹੈ ਕਿ ਵੱਖ-ਵੱਖ ਨੌਕਰੀਆਂ ਲਈ ਲਏ ਜਾਂਦੇ ਟੈਸਟਾਂ ਵਿੱਚ candidate English, math, science, SST, GK, reasoning ਵਰਗੇ ਟੈਸਟਾਂ ਵਿੱਚ ਤਾਂ ਚੰਗੇ ਅੰਕ ਲਏ ਜਾਂਦੇ ਹਨ, ਪਰੰਤੂ ਕੁਆਲੀਫਾਈਂਗ ਨੇਚਰ ਦੇ ਪੰਜਾਬੀ ਪੇਪਰ ਵਿੱਚ 50% ਅੰਕ ਨਾ ਲੈ ਸਕਣ ਕਾਰਨ ਕਈ ਕੈਂਡੀਡੇਟਸ ਡਿਸਕੁਆਲੀਫਾਈ ਹੋ ਜਾਂਦੇ ਹਨ। ਗੌਰ ਮਤਲਬ ਹੈ ਕਿ ETT 5994 ਭਰਤੀ ਲਈ ਲਏ ਗਏ ਪੰਜਾਬੀ ਪੇਪਰ ਇਸ ਸੰਬੰਧੀ ਪਾਈਆਂ ਗਈਆਂ ਕਈ ਰਿਟਾਂ ਦਾ ਨਿਪਟਾਰਾ ਮਾਣਯੋਗ Punjab and Haryana High Court ਵਿੱਚ ਅਜੇ ਵੀ ਹੋਣਾ ਬਾਕੀ ਹੈ ਤੇ ਇਸ ਦੀ ਸੁਣਵਾਈ ਲਈ ਅਜੇ ਵੀ ਕਈ ਕੋਰਟ ਕੇਸ ਪੈਂਡਿੰਗ ਪਏ ਹਨ, ਭਾਵੇਂ ਕਿ ETT 5994 ਭਰਤੀ ਪੂਰੀ ਹੋਣ ਕਿਨਾਰੇ ਹੀ ਹੈ। ਪੰਜਾਬੀ ਭਾਸ਼ਾ ਪ੍ਰਤੀ ਇੰਨੀ ਬੇਰੁਖੀ ਪੰਜਾਬ ਦੇ ਕੈਂਡੀਡੇਟਸ ਨੂੰ ਅਜੇ ਪਤਾ ਨਹੀਂ ਕੀ ਕੀ ਰੰਗ ਦਿਖਾਏਗੀ, ਇਸ ਬਾਰੇ ਅਜੇ ਕੁਝ ਵੀ ਅੰਦਾਜ਼ਾ ਲਗਾਉਣਾ ਮੁਸ਼ਕਲ ਹੈ। ਜੇਕਰ ਪੰਜਾਬੀ ਭਾਸ਼ਾ ਨੂੰ ਪ੍ਰਾਈਵੇਟ English ਮੀਡੀਅਮ ਸਕੂਲਾਂ ਵਿੱਚ ਤਵੱਜੋ ਦੇਣ ਲਈ ਕੋਈ ਸ਼ਖਸ ਆਵਾਜ਼ ਚੁੱਕਦਾ ਵੀ ਹੈ ਤੇ ਪੰਜਾਬ, ਪੰਜਾਬੀ, ਪੰਜਾਬੀਅਤ ਦੀ ਗੱਲ ਕਰਦਾ ਵੀ ਹੈ, ਤਾਂ ਉਸ ਦੀ ਆਵਾਜ਼ ਨੂੰ ਨਜ਼ਰਅੰਦਾਜ਼ ਕਰ ਦਿੱਤਾ ਜਾਂਦਾ ਹੈ ਤੇ ਜਿਵੇਂ ਮੇਲੇ ਵਿੱਚ ਤੂਤੀ ਦੀ ਆਵਾਜ਼ ਨੂੰ ਕੋਈ ਨਹੀਂ ਸੁਣਦਾ, ਇਸੇ ਤਰ੍ਹਾਂ ਹੀ ਉਸ ਦੀ ਆਵਾਜ਼ ਵੀ ਦਬ ਕੇ ਹੀ ਰਹਿ ਜਾਂਦੀ ਹੈ। ਕਾਸ਼ ਪੰਜਾਬੀ ਲੋਕ, ਪੰਜਾਬੀ ਵਿਦਿਆਰਥੀ ਤੇ ਬੱਚਿਆਂ ਦੇ ਪੇਰੈਂਟਸ ਤੇ ਸਿੱਖਿਆ ਸ਼ਾਸਤਰੀ ਪੰਜਾਬੀ ਦੀ ਅਹਿਮੀਅਤ ਨੂੰ ਸਮਝਦੇ ਹੋਏ ਇਸ ਦਾ ਮਿਆਰ ਫਿਰ ਤੋਂ ਉੱਚਾ ਚੁੱਕਣ ਲਈ ਢੁਕਵੇਂ ਉਪਰਾਲੇ ਕਰਨ ਤੇ ਪਰਮਾਤਮਾ ਉਹਨਾਂ ਨੂੰ ਸਮੱਤ ਬਖਸ਼ੇ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।